نال لیاندے بریڈ تے کھان لگے موٹر تے۔ دیکھو نظارہ موٹر دا۔ کداں بئی، بندی گل پوری اوکے آ؟ گئی گڈی آ، اوکے۔
اوہدے اندر کی کرن ڈیا اوہدے؟
ایہہ
اوہ دیکھیں کرن کی، دیکھ، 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 اوہدے۔
مترو، ایہہ دسو وی باز آ کہ اِل آ؟ سامنے جھونے دا کنا سٹا کہیا اوہنے؟ ایہہ 1.5 فٹ دی منجر جھونے دی۔ شہراں چ گھم گھم کے ویکھ لیا، کچھ نہیں ہیگا، پھوکی بلے بلے آ۔ لو تے لو جی، پپل وی چھانگتا آ، ایں لگدا گجراں نوں کہیا چھانگن نوں ایہناں نے۔ لو جی، گنا توڑ لیاندا یاراں نے تے اینا کو مٹھا آ، کی دسیے۔ نظارے ای وکھرے یار دناں دے وچ نا۔ اوہ عشق ای آ کم۔ ایہنے کنک بیجی آ چھٹے نال، پیلیاں تھوڑیاں زیادہ گلیاں ہو گئیاں سیگیاں، فیر بندہ کوئی لیا تے نال Super seeder نال فیر نہیں گل بنی۔ تے اسیں دیکھدے آں ہن، اسیں وی چھٹے نال بیج دینی، میرا ارادہ بنن ڈیا آ، کیونکہ پیلی اجے گلی آ، کل فول فول کے آئے آں۔ باقی دیکھدے آں۔ ہو گئی کہ نہیں پدھری پیلی پوری، تاں گراؤنڈ ہوندی آ۔ آہ دناں چ شہر شوہر جان نوں دل ای نہیں کردا کتے وی۔ جو سکون موٹر تے ملدا نا، اوہ کتے نہیں ملدا بندے نوں۔ کوئی سالا ہارن نہیں، کوئی گڈیاں دی پاں پاں نہیں، ایں شانتی آ، موٹراں چلدیاں، تازے پانی دیاں بھافاں نکلدیاں آ۔ ویکھو موٹر چلدی پئی آ نا۔ ایہہ دن بڑے گھینٹ جیہے آ۔ سیالاں دے دناں نوں تے آپاں نا خاص کر کے اڈیکی دا آ کہ کدوں آؤن تے کدوں دھپے بیٹھیے موٹراں تے تے نظارے لئیے۔ اجے مرغیاں دے تے کم چالو ہونے آ ایہناں دے موٹراں دے، جدوں چلھے دھرنے کرنے آ۔ تے پہلاں آپاں شہر بتھیرا جائی دا، پر ہن نہیں دل کردا جان نوں، پتا نہیں کی گل، ہن دل لگدا پنڈ اپنے۔ تے باقی ویکھدے آں، کردے آں گلاں باتاں اتردا تے گنا گُنا چوپ لئیے آپاں۔ تے آ جاؤ کسے ویر بھرا نے گنا چوپنا تے موسٹ welcome آ۔ ایہو جیہیاں دیسی چیزاں نوں پریفر کریا کرو تے جیہڑیاں قدرت نے چیزاں بنائیاں نا، اوہنوں ترجیح دیا کرو۔
ਫੇਰ ਬੰਦਾ ਸੁਖੀ ਸੁਖੀ ਆ ਤੇ ਤੰਦਰੁਸਤ ਈ ਆ। ਤੇ ਜਦੋਂ ਬੰਦੇ ਦੀਆਂ ਬਣਾਈਆਂ ਚੀਜ਼ਾਂ ਬੰਦਾ ਫੇਰ ਖਾਂਦਾ ਨਾ, اوہ ਚੀਜ਼ਾਂ ਨਾਲ ਫੇਰ ਕੰਮ ਖਰਾਬ ਈ ਹੁੰਦਾ ਐ। ਤੇ ਜਿਹੜੀਆਂ ਕੁਦਰਤ ਨੇ ਜ਼ਮੀਨ ਦੇ ਵਿੱਚੋਂ ਉਗਾਈਆਂ ਨਾ, ਉਹ ਚੀਜ਼ਾਂ ਜਿੰਨੀਆਂ ਮਰਜ਼ੀ ਖਾਓ, ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨਗੀਆਂ। ਆਓ ਜੀ, ਮੋਟਰ ਤੇ ਆ ਗਏ ਆ ਪੈਲੀ ਵਾਹੁਣ। ਉਦਣ ਰੋਟਾਵੇਟਰ ਫੇਰ ਕੇ ਗਏ ਆ ਤੇ ਪੈਲੀ ਅਜੇ ਤੱਕ ਵੀ ਗਿੱਲੀ ਆ। ਹੁਣ ਹੱਲਾਂ ਫੇਰ ਕੇ ਤੇ ਫੇਰ ਰੋਟਾਵੇਟਰ ਫੇਰ ਕੇ ਛੱਟਾ ਦੇ ਦੇਣਾ ਆ। ਤੇ ਭੁੱਖ ਬੜੀ ਲੱਗੀ ਸੀ ਤੇ ਦਾਦੀ ਹੋ ਗਈ ਬਿਮਾਰ ਤੇ ਮੰਮੀ ਅੱਜ ਉਧਰ ਰਹੀ ਆ। ਤੇ ਆਪਾਂ ਫੇਰ ਆਪਣਾ ਜੁਗਾੜ ਬਣਾਇਆ ਇੱਥੇ ਮੋਟਰ ਤੇ ਭੁਰਜੀਆਂ ਵਾਲਾ, ਨਾਲ ਲਿਆਂਦੇ ਬ੍ਰੈਡ ਤੇ ਖਾਣ ਲੱਗੇ ਮੋਟਰ ਤੇ। ਦੇਖੋ ਨਜ਼ਾਰਾ ਮੋਟਰ ਦਾ। ਕਿੱਦਾਂ ਬਈ, ਬਣਦੀ ਗੱਲ ਪੂਰੀ ਓਕੇ ਆ? ਚਲੋ ਰੋਟੀ ਖਾ ਲਈਏ, ਫੇਰ ਮਿਲਦੇ ਆਂ। ਹੱਲਾਂ ਨਾਲ ਗੱਲ ਤੇ ਨਹੀਂ ਉਦਾਂ ਦੀ ਬਣਦੀ ਪਈ, ਪਰ ਚੱਲ ਫੋਲ ਕੇ ਤੇ ਨਾਲ ਈ ਰੋਟਾਵੇਟਰ ਫੇਰ ਦੇਣਾ ਆ। ਠੀਕ ਆ ਕੰਮ। ਤੇ ਯਾਰਾਂ ਨੇ ਤੋੜ ਲਿਆ 85 ਗੰਨਾ ਫੇਰ। ਤੇ ਮੋਟਰ ਤੇ ਆ ਕੇ ਇਹਨੂੰ ਚੂਪਣਾ ਸਾਡਾ ਲਾਜ਼ਮੀ ਫਰਜ਼ ਆ, ਫਰਜ਼ ਆਪਾਂ ਆਪਣਾ ਅਦਾ ਕਰ ਦਈਦਾ ਆ। ਪੈਲੀ ਅਜੇ ਵੀ ਦੇਖੋ ਕਿੰਨੀ ਗਿੱਲੀ ਆ। ਪਾਣੀ ਲਾ ਤਾ ਸੀਗਾ, ਹਾਲੀ ਬੱਤ ਨਹੀਂ ਆਉਂਦੀ ਪਈ, ਇੰਨੀਆਂ ਧੁੱਪਾਂ ਉਦੋਂ ਦੀਆਂ ਪੈਣ ਡੀਆਂ, ਮੀਂਹ ਮੂੰਹ ਵੀ ਨਹੀਂ ਪਿਆ ਤੇ ਤਾਂ ਵੀ ਫੋਲ ਕੇ ਵੀ ਚੱਲ ਗਏ ਇੱਕ ਦੋ ਵਾਰ, ਪਰ ਹੁਣ ਫੇਰ ਫੋਲਣੇ ਹੱਲਾਂ ਨਾਲ ਤੇ ਉੱਪਰ ਰੋਟਾਵੇਟਰ ਫੇਰ ਕੇ ਛੱਟਾ ਦੇ ਦੇਣਾ ਤੇ ਬਸ ਮਾੜਾ ਮਾੜਾ ਪਤਲਾ ਪਤਲਾ ਸੁਹਾਗਾ ਮਾਰ ਦੇਣਾ ਮੁੜ ਕੇ। ਚੱਕ ਮਾੜਾ, ਬਹੁਤ ਵਧੀਆ ਆ। ਇਹ ਬੀਬੀ ਆਪਣੀ ਥੋੜ੍ਹੀ ਜਿਹੀ ਜ਼ਿਆਦਾ ਢਿੱਲੀ ਆ ਥੋੜ੍ਹੇ ਦਿਨਾਂ ਤੋਂ, ਠੰਡ ਠੁੰਡ ਜਿਹੀ ਲੱਗ ਗਈ ਆ। ਕਰਾਉਨੇ ਬੀਬੀ ਦੇ ਦਰਸ਼ਨ ਵੀ ਜਾ ਕੇ। ਤੇ ਤੁਸੀਂ ਅਰਦਾਸ ਕਰਿਓ ਕਿ ਬੀਬੀ ਸਾਡੀ ਕਾਇਮ ਰਵੇ, ਉਹਦੇ ਨਾਲ ਸਾਡੀਆਂ ਰੌਣਕਾਂ ਪੂਰੀਆਂ। ਥੋੜ੍ਹੇ ਦਿਨ ਹੋ ਗਏ ਬੀਬੀ ਨਾਲ ਵੀਡੀਓ ਵੂਡੀਓ ਵੀ ਨਹੀਂ ਪਾ ਹੋਈ ਕੋਈ, ਤੋ ਇਸ ਕਰਕੇ ਕਿ ਠੀਕ ਨਹੀਂ ਹੈਗੀ ਉਹ, ਤੇ ਠੰਡ ਠੁੰਡ ਲੱਗ ਗਈ ਆ। ਤੇ ਕੋਈ ਨਹੀਂ, ਕਰਕੇ ਕਾਇਮ ਬੀਬੀ ਨਾਲ ਇੱਕ ਅੱਧਾ ਵਲੌਗ ਛੱਡਦੇ ਆਂ।
ਸਾਲੇ ਨੂੰ ਬਾਂਦਰ ਹੱਥ ਕਨੈਣ ਪਵਾਉਣੀ ਪੈਣੀ।
ਬੰਦੇ ਆਏ ਸੀਗੇ ਤਿੰਨ ਚਾਰ ਸਾਡੇ ਪਿੰਡ ਦੇ ਮਹਾਨ ਸ਼ਖਸੀਅਤਾਂ। ਹੁਣ ਮੈਂ ਸ਼ਕਲ ਨਹੀਂ ਦੱਸਣੀ ਉਹਨਾਂ ਦੀ, ਤੇ ਨਾ ਕਿਸੇ ਦੀ ਗੱਲ ਮੰਨਣੀ ਆ, ਤੇ ਘੁਲਣ ਦਾ ਮਾਹੌਲ ਬਣ ਗਿਆ ਇੱਥੇ। ਤੇ ਬੜੀ ਮੁਸ਼ਕਲ ਛਡਾਏ ਨੇ ਤੇ ਕਣਕ ਉਹਨਾਂ ਨੇ ਇੱਥੇ ਇਹਦੀ ਗਾ ਦੇਣੀ ਸੀਗੀ। ਆਹ ਗਈ ਗੱਡੀ, ਆਹ ਗਈ।
ਉਹਦੇ ਅੰਦਰ ਕੀ ਕਰਨ ਡਏ, ਉਹ ਦੇਖੀਂ।
ਇਹ
ਉਹ ਦੇਖੀਂ ਕਰਨ ਕੀ, ਦੇਖੀਂ, ਦੇਖੀਂ, ਉਹ ਦੇਖ।
گانا لایا۔
گانا لایا شری براڑ دا۔
شری براڑ دا۔
چل یار موڑ ٹریکٹر، چلیے یار۔ او ਜੀ، آ گئے آں پیلی ਦੇ وچ ਤੇ ਰੋਟਾਵੇਟਰ ਫੇਰ ਰਹੇ ਆ ਤੇ ਕਣਕ ਬੀਜਣ ਦੀਆਂ ਤਿਆਰੀਆਂ ਆ। ਤਿੰਨ ਚਾਰ ਖੱਤੇ ਬੀਜਤੇ ਆ ਤੇ ਆਹ ਰਹਿ ਗਿਆ ਆ। ਤੇ ਇਹ ਪੈਲੀ ਨਾ ਵਾਹ ਗਏ ਸੀਗੇ ਪਹਿਲਾਂ ਹਲਾਂ ਨਾਲ ਤੇ ਹੁਣ ਆਪਾਂ ਰੋਟਾਵੇਟਰ ਫੇਰ ਰਹੇ ਆ, ਤੁਹਾਨੂੰ ਦਿਖਾ ਦਿੰਦੇ ਆ। ਸੋ ਪੈਲੀ ਰੋਟਾਵੇਟਰ ਜਿਹੜੀ ਨਾ ਉਹ ਸ਼ੱਕਰ ਬਣਾਉਂਦਾ ਜਾਂਦਾ, ਸ਼ੱਕਰ। ਤੇ ਇਹ ਫੇਰ ਕੇ ਤੇ ਮੁੜ ਕੇ Super seeder ਨਾਲ ਆਪਣੇ ਬਿਜਾਵਾਂਗੇ ਕਣਕ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿ Super seeder ਨਾਲ ਕਿੱਦਾਂ ਬੀਜੀ ਜਾਂਦੀ ਆ ਤੇ ਕਿੱਦਾਂ ਪੈਲੀ ਦਾ ਤਰੋੜ ਮਰੋੜ ਕਰਦੇ ਆ। ਤੇ ਬਾਕੀ ਸਾਰਿਆਂ ਨੇ ਲਾਗੇ ਸ਼ਾਗੇ ਬੀਜਤੀਆਂ ਤੇ ਜੱਟਾਂ ਦੀ ਰਹਿ ਗਈ ਲੇਟ। ਤੇ ਜੱਟ ਫੁੱਲ ਸੈਟਿਸਫਾਈ ਆ, ਪਰਵਾਹ ਕੋਈ ਨਹੀਂ ਆ। ਲੇਟ ਹੋ ਜੇ, ਲੇਟ ਹੋ ਜੇ, ਕਿਹੜੀ ਗੱਲ ਆ, ਕਿਹੜੀ ਗੱਲ ਆ, ਕਣਕ ਹੀ ਆ, ਕਣਕ ਹੀ, ਬੀਜ ਲਾਂਗੇ, ਬੀਜ ਲਾਂਗੇ, ਟਰੈਕਟਰ ਹੀ ਆ, ਟਰੈਕਟਰ ਹੀ ਆ, ਕਿਹੜੀ ਗੱਲ ਆ, ਹੈਂ? ਸਪੀਕਰ ਹੀ ਆ, ਸਪੀਕਰ, ਸਾਬੀ ਆ, ਸਾਬੀ ਆ, ਹੈਂ? ਹੱਲਾਂ ਹੀ ਆ, ਹੱਲਾਂ ਹੀ ਆ, ਤਵੀਆਂ ਹੀ ਤਵੀਆਂ ਆ, ਰੋਟਾਵੇਟਰ ਹੀ ਆ, ਇਹ ਕਿਹੜੀ ਗੱਲ ਆ, ਹੈਂ? ਆਹ ਪੋਤਾ ਦੇਵ ਦਾ ਹੀ ਆ, ਦੇਵ ਦਾ ਹੀ ਆ, ਕਿਹੜੀ ਗੱਲ ਆ, ਹੈਂ? ਸੈਣੀ ਆ, ਸੈਣੀ ਆ, ਕਿਹੜੀ ਗੱਲ ਆ? ਕੰਜੂਸ ਹੀ ਆ, ਕੰਜੂਸ ਹੀ ਆ, ਪਤਾ ਹੀ ਆ, ਪਤਾ ਹੀ ਆ ਸਾਰਿਆਂ ਨੂੰ, ਸਾਰਿਆਂ ਨੂੰ। ਤੇ ਬਾਕੀ ਲਓ ਜੀ, ਮਾਹੌਲ ਚਾਲ ਪਿੰਡਾਂ ਦਾ ਵੇਖੋ ਤੇ ਖੇਤਾਂ ਦਾ ਔਰਾ ਵੇਖੋ, ਕਿਆ ਆਨੰਦ ਮੇਲੇ, ਸਕੂਨ ਆ, ਸ਼ਾਂਤੀ ਆ ਤੇ ਮਿੱਟੀ ਦੀ ਘੈਂਟ ਜਿਹੀ ਖੁਸ਼ਬੂ ਆ। ਤੇ ਓਏ ਹੋਏ, ਨਜ਼ਾਰਾ ਜਿਹੜਾ ਨਾ ਇਸ਼ਕ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਆ। ਸੋ ਰੌਣਕ ਮੇਲਾ ਵੇਖੋ, ਰੌਣਕ ਮੇਲਾ ਬਹੁਤ ਆ, ਮੇਲਾ ਵੀ ਬੜਾ ਇੱਥੇ, ਰੌਣਕ ਵੀ ਬਹੁਤ ਆ। ਸੋ ਆਪਾਂ ਦੋਨੇ ਜਾਣੇ ਆ ਖੇਤਾਂ ਦੇ ਵਿੱਚ ਤੇ ਲਾਗੇ ਸ਼ਾਗੇ ਕੋਈ ਨਹੀਂ ਸਾਡੇ। ਵੀ ਦੇਈਦਾ ਆ ਦਰਸ਼ਕਾਂ ਨੂੰ। ਸੋ ਵੇਖੋ ਪੈਲੀ ਕਿੱਦਾਂ ਬਣਦੀ ਜਾਂਦੀ ਆ, ਪਰਾਲੀ ਦੀਆਂ ਧਾਂਕਾਂ ਗੁੱਜਰਾਂ ਨੇ ਲਾਈਆਂ ਹੋਈਆਂ ਨੇ। ਮੈਟਰੋ ਟ੍ਰੇਨ ਖੜ੍ਹੀ ਹੁੰਦੀ ਐ ਨਾ, ਐਦਾਂ ਪਰਾਲੀ ਦੀ ਸ਼ੇਪ ਬਣਾਈ ਆ। ਜਿੱਦਾਂ ਜਾਪਾਨ ਨੇ ਟ੍ਰੇਨ ਨਹੀਂ ਕੱਢੀ ਹੁੰਦੀ ਸੁਪਰ ਫਾਸਟ 500 ਕਿਲੋਮੀਟਰ ਪ੍ਰਤੀ ਘੰਟਾ, ਉਸ ਹਿਸਾਬ ਦੀ ਟ੍ਰੇਨ ਦਾ ਨਕਸ਼ਾ ਬਣਾਇਆ ਪਰਾਲੀ ਦਾ ਇਹਨਾਂ ਨੇ। ਅੱਗਿਓਂ ਵੀ ਵੇਖੋ, ਉਧਰ ਵੀ ਵੇਖੋ, ਹੈ ਕਿ ਨਹੀਂ ਟ੍ਰੇਨ ਵਾਲਾ, ਬੁਲਟ ਟ੍ਰੇਨ ਵਾਲੀ ਸ਼ੇਪ ਪੂਰੀ। ਸਾਡੇ ਇੱਥੇ ਨਾ ਗੁੱਜਰ ਵੀ ਬੜੇ ਕਾਰੀਗਰ ਆ, ਉਹ ਵੀ ਐ ਇਸ਼ਕ ਚੀਜ਼ਾਂ ਬਣਾਉਂਦੇ ਆ, ਟੈਕਨੀਕਲ ਤਰੀਕੇ ਨਾਲ ਚੱਲਦੇ ਆ। ਮਿੱਤਰੋ, ਇਹ ਦੱਸੋ ਵੀ ਬਾਜ ਆ ਕਿ ਇੱਲ ਆ?
ਨواਂ ਤਜਰਬਾ ਕਰ ਕਹਿੰਦਾ ਭੈਣ।
ایہدا کنا سٹا کہیا اوہنے؟
کہندا منجر 1.5 فٹ دی۔
ایہہ 1.5 فٹ دی منجر جھونے دی۔
تے کہیا تسیں کیوں ویچتی آ؟
کہندا میں نا اپنی بھوا نوں
بھین دے لوکی وی نا سارے نا اگلے سمجھ لیندے بھین چو۔
جھوٹ نوں وی شرم آؤن لگ پیندی۔ میں کہیا جھوٹ جیہڑا آ، جھوٹ بہت اپنے آپ نوں سمجھدا تے جھوٹ نوں وی شرم آؤن لگ پیندی۔ ایداں ملاؤنی آ۔ ہاں، کیہڑا ایتھے؟
اوہ نہیں، تینوں میں دسدا کداں ملاؤنی۔
اوہ ایداں ای ماڑا جیہا رلا دو ایتھے، جداں تسیں لگے ایداں تے بھاویں 5 وجے تک نہ رلا ہوئے۔
اوہ بھین چود دی مٹھ ای ہور طریقے دی ہوئے۔
پوائزن نہیں اگ۔
کی آ، کداں دی آ؟
اوہ سالا۔
دیکھ چیک کر کے کھا کے۔
میں ایویں نہ کتے چڑھا چڑھو لیو نک نوں۔
ایتھے لمے پئے رہیے سارا۔
ایتھے کنک بچاؤنا تے ایتھے رہ جائیے۔ امردیپ بھا نوں تے نہیں کوئی ہونا، باقی نے بھاویں کو ہو جے۔
مکھن دے کاکے توں لئی آ۔
نال بیجن لگے آں، پہلاں تھلڑلے کھتے چ بیجن لگے آں تے دکھاؤنے تہانوں۔ آہ سالا ایدھر نا راہ بڑا خراب آ، دکھاؤنے تہانوں۔ چل چل ٹھیک آ۔ لو جی، نبیڑ دینا اج کنک والا کم، مڑ کے ویہلے آں۔ اچھا۔ کردا جاندا کہ نہیں پدھری پیلی۔ Super seeder دا فائدہ اے۔
ਕਰتا کم۔ پتا نہیں کی کہہ رہیا بندہ، جانے اودھر نوں۔ بی لیاؤن نوں کہیا، بی پھڑا۔ نبڑ گیا جی کم تے ایہدے نال ولاگ دی سماپتی آ۔ سو ملدے آں کل نوں نویں ولاگ دے وچ۔ تے بس ایداں کماں کاراں چ ہن ودھیا ٹائم لنگھ جاندا آ۔ تیراں شہراں چ گھم گھم کے ویکھ لیا، کچھ نہیں ہیگا، پھوکی بلے بلے آ۔ بی لے جی، لو، بی والا لے جی لفافہ، لفافہ کہہ رہے، بی والا بورو۔ بیجی گئی کنک متراں دی۔ تے Super seeder نے پیلی جیہڑی خراب ہوئی سیگی نا، ایداں بنا تی پلین۔ اک ای رہ گئی فان نا۔ آؤ جی، گڈ مارننگ۔ تے کی حال چال نیں، ٹھیک ٹھاک ہو؟ تے آ گئے آں موٹر اپنی تے سویرے سویرے۔ تے کیا ای آنند آ تے کیا ای چڑیاں دی چیں چیں۔ تے کنک آپاں بیج تی آ کل Super seeder نال، تہانوں دکھا تا سیگا ولاگ چ۔ تے ایں ودھیا بن گئی پیلی، دیکھو کنک بیج تی آ Super seeder دے نال۔ تے آلے دوالے آ برسین بیجیا آ، تے ایدھر وی کنکاں کنکاں آ، کماد آ۔ تے نظارہ جیہڑا نا وکھرا جیہا ای ہویا پیا آ آہ دناں چ۔ آہ دناں چ ملو ملی دل کردا کہ موٹر ول چل پئیے۔ تے لو جی، پپل وی چھانگ تا آ۔ ایہہ لگدا گجراں نوں کہیا چھانگن نوں ایہناں نے، تے پپل وی چھانگ تا آ۔ پپل نوں نروستر کرتا ہے۔ تے چلدے آں سابی ول، اوہناں دا اک کھتا رہ گیا سی بیجن والا، تے اوہ دیکھ آئیے کی کردے پئے آ۔ باقی رات ایہناں نے کھلارا کھلورا تے ایتھے بہت پایا، چلیا کم پورا۔ لو جی، کرو گل۔ آہ پئی بوتل۔ جنہاں جنہاں نوں پتا ہن دس دیو کیہڑی بوتل آ ایہہ۔ میں نہیں دسنا، آپے بول کے۔ ٹھیک آ۔ تے آہ بوٹا اوہی آ شوگر دے مریضاں لئی۔ ہو گیا واہوا وڈا ایہہ، ہیں۔ تے باقی ملدے آں۔